ਲਓ ਜੀ ਬਾਈ ਜੀ, ਜਿੰਨਾ ਪਰਿਵਾਰਾਂ ਕੋਲੇ ਪਸ਼ੂ ਰੱਖੇ ਹੋਏ ਨੇ ਘਰਾਂ ਦੇ ਵਿੱਚ, ਚਾਹੇ ਮੱਝਾਂ ਨੇ ਚਾਹੇ ਗਾਵਾਂ ਨੇ ਬਾਈ, ਉਹ ਇਸ ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖਣ, ਧਿਆਨ ਦੇ ਨਾਲ ਸੁਣ ਲੈਣ, ਕਿਉਂਕਿ ਮੈਂ ਇਹ ਕਿਉਂ ਕਹਿ ਰਿਹਾ ਗਾ। ਅਤੇ ਹੁਣ ਦੇ ਟਾਈਮ ਦੇ ਵਿੱਚ ਹੁਣ ਮਾਰਚ ਦਾ ਮਹੀਨਾ ਚੱਲਦਾ ਗਾ ਅਤੇ ਮੂੰਹ ਖੁਰ ਦੀ ਬਿਮਾਰੀ ਬਈ ਪਸ਼ੂਆਂ ਨੂੰ ਬਹੁਤ ਜ਼ਿਆਦਾ ਆ। ਮੈਂ ਤਾਂ ਕਰਕੇ ਵੀਡੀਓ ਬਣਾ ਰਿਹਾ ਗਾ। ਹੁਣ ਬਸ ਦੋ ਚਾਰ ਗੱਲਾਂ ਦਾ ਧਿਆਨ ਰੱਖਣਾ ਅਤੇ ਪਸ਼ੂਆਂ ਦੀ ਬਚਤ ਆ ਜਿਹੜੀ ਉਹ ਰਹਿ ਸਕਦੀ ਹੈ ਬਈ। ਹੁਣ ਧਿਆਨ ਨਾਲ ਵੀਡੀਓ ਦੇਖਿਓ। ਅਤੇ ਹੁਣ ਬਈ ਜਿਵੇਂ ਹੁਣ ਫਰਸ਼ ਗਿੱਲਾ ਦੀਂਦਾ ਤੁਹਾਨੂੰ ਥੱਲੇ, ਇਹਦੇ ਉੱਪਰ ਸਾਫ਼ ਸਫਾਈ ਕਰਕੇ ਅਤੇ ਕਲੀ ਸੁੱਟ ਕੇ ਰੱਖੋ ਸਾਰੇ ਫਰਸ਼ 'ਤੇ। ਅਤੇ ਹੁਣ ਜਿਵੇਂ ਹੁਣ ਮੱਝਾਂ ਵਾਲੇ ਬਰਾਂਡਿਆਂ ਦੇ ਗੇਟ ਆ, ਇਹਨਾਂ 'ਤੇ ਬਈ ਆ ਕਲੀ ਰੱਖੋ ਸੁੱਟ ਕੇ। ਅਤੇ ਜੇ ਕੋਈ ਹੁਣ ਪਸ਼ੂ ਨੂੰ ਕੋਈ ਮੂੰਹ ਖੁਰ ਦੀ ਬਿਮਾਰੀ ਹੈਗੀ ਆ ਅਤੇ ਉਹਨੂੰ ਸਾਰੇ ਪਸ਼ੂ ਨੂੰ ਅਲੱਗ ਰੱਖੋ ਅਤੇ ਪਾਣੀ ਹੈਗਾ ਉਹਨੂੰ ਅਲੱਗ ਬਾਲਟੀ ਦੇ ਵਿੱਚ ਧਰ ਦਿਓ। ਜਿਵੇਂ ਹੁਣ ਮੰਨ ਲਓ ਵੀ ਆਹ ਖੇਲ ਆ, ਖੇਲ ਦੇ ਵਿੱਚ ਪਾਣੀ ਤੁਸੀਂ ਨਹੀਂ ਪਿਲਾਉਣਾ। ਹੁਣ ਜਿਵੇਂ ਆਪਣਾ ਮੇਨ ਫਰੰਟ ਗੇਟ ਆ ਬਈ, ਇਹਦੇ ਵਿੱਚ ਜਿਹੜੀ ਗੇਟਾਂ ਦੇ ਵਿੱਚ ਕਲੀ ਵਗੈਰਾ ਗੀ ਉਹ ਜ਼ਰੂਰ ਪਾ ਕੇ ਰੱਖਣੀ, ਕਿਉਂਕਿ ਹੁਣ ਜੇ ਕੋਈ ਹੁਣ ਬਾਹਰੋਂ ਬੰਦਾ ਆਉਂਦਾ ਗਾ ਤਾਂ ਹੁਣ ਜਿਹੜੀ ਇਹ ਬਿਮਾਰੀ ਉਹ ਅੰਦਰ ਆਪਣੇ ਨਾ ਆ ਸਕੇ। ਹੁਣ ਕਲੀ ਦਾ ਮਤਲਬ ਇਹ ਹੁੰਦਾ ਵੀ ਬਿਮਾਰੀ ਆ ਜਿਹੜੀ ਉਹ ਆਪਣੇ ਅੰਦਰ ਆਉਂਦੀ ਨਹੀਂ ਹੈਗੀ, ਅਤੇ ਬਿਮਾਰੀ ਜੇ ਆਊ ਤਾਂ ਉਹ ਖਤਮ ਹੋ ਜਾਂਦੀ ਹੈ, ਕਲੀ ਉਹਨੂੰ ਖਤਮ ਕਰ ਦਿੰਦੀ ਹੈ। ਅਤੇ ਇਸ ਕਰਕੇ ਪਸ਼ੂਆਂ ਦੇ ਪੈਰਾਂ 'ਚ ਸਾਰਿਆਂ 'ਚ ਕਲੀ ਆ ਜਿਹੜੀ ਬਈ ਸਿੱਟ ਕੇ ਰੱਖੋ, ਕਿਉਂਕਿ ਹੁਣ ਪਸ਼ੂ ਮਹਿੰਗੇ ਆ ਅਤੇ ਬਚਤ ਜਿੰਨੀ ਹੋ ਸਕਦੀ ਹੈ ਬਈ ਉਹ ਤੁਸੀਂ ਆਪ ਰੱਖਣੀ ਆ। ਅਤੇ ਇੰਨਾ ਕੁ ਧਿਆਨ ਰੱਖਿਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਸਾਰਿਆਂ ਤੱਕ, ਸਾਰਿਆਂ ਨੂੰ ਪਤਾ ਲੱਗ ਸਕੇ।